ਹਾਂਜੀ ਦੋਸਤੋ, ਸੋਨੂੰ ਸੀਤੋ ਵਾਲੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, sonu Sito wala ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿੰਦਾ ਹੈ, ਜਿੱਥੇ ਕਿ ਸੋਨੂੰ ਸੀਤੋ ਵਾਲੇ ਦੇ ਲਾਈਵ ਸ਼ੋਅ ਵੀ ਲੱਗ ਰਹੇ ਹਨ ਤੇ sonu Sito wala ਆਪਣੇ ਸ਼ੋਆਂ ਦੇ ਦੌਰਾਨ ਕਾਫੀ ਜ਼ਿਆਦਾ ਪੈਸੇ ਵੀ ਕਮਾ ਰਿਹਾ ਹੈ ਤੇ ਕਾਫੀ ਜ਼ਿਆਦਾ ਸਿੰਗਰਾਂ ਦੇ ਨਾਲ ਸੋਨੂੰ ਸੀਤੋ ਵਾਲੇ ਨੇ ਕੋਲੀਬਰੇਟ ਵੀ ਕੀਤਾ ਹੈ ਤੇ ਕਾਫੀ ਸਿੰਗਰ ਸੋਨੂੰ ਸੀਤੋ ਵਾਲੇ ਦੀ ਸਪੋਰਟ ਦੇ ਵਿੱਚ ਵੀ ਆਏ ਹਨ। ਬਸ ਉਸੇ ਨੂੰ ਲੈ ਕੇ ਚੱਲਦਿਆਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਜਲੰਧਰ ਦੇ ਕਬੱਡੀ ਕੱਪ ਦੇ ਵਿੱਚ ਸੋਨੂੰ ਸੀਤੋ ਵਾਲੇ ਨੂੰ ਇਨਵਾਈਟ ਕੀਤਾ ਗਿਆ ਸੀ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਸੋਨੂੰ ਸੀਤੋ ਵਾਲੇ ਨੂੰ ਇਨਵਾਈਟ ਕਰਨ ਤੇ 5 ਲੱਖ ਰੁਪਈਆ ਦਿੱਤਾ ਸੀ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਸੋਨੂੰ ਸੀਤੋ ਵਾਲੇ ਦੇ ਆਸੇ-ਪਾਸੇ ਭੀੜ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੋਨੂੰ ਸੀਤੋ ਵਾਲੇ ਨੂੰ ਕਿੰਨੇ ਲੋਕ ਜ਼ਿਆਦਾ ਪਿਆਰ ਕਰਦੇ ਹਨ। ਜਦੋਂ sonu Sito wala ਆਪਣਾ ਕਬੱਡੀ ਕੱਪ ਦੇ ਵਿੱਚ ਐਂਟਰੀ ਕਰਦਾ ਹੈ ਤੇ ਲੋਕ ਉਸ ਦੇ ਗਲ ਦੇ ਵਿੱਚ ਹਾਰ ਪਾਉਂਦੇ ਨਜ਼ਰ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ, ਇੱਦਾਂ ਲੱਗ ਰਿਹਾ ਜਿਵੇਂ ਕਿ ਵੱਡਾ ਕੋਈ ਲੀਡਰ ਕਿਸੇ ਸ਼ੋਅ ਦੇ ਵਿੱਚ ਆਇਆ ਹੋਵੇ। ਬਾਕੀ ਉੱਥੇ ਜਿੱਥੇ ਲੋਕ ਸੋਨੂੰ ਸੀਤੋ ਵਾਲੇ ਨੂੰ ਪਿਆਰ ਕਰਦੇ ਹਨ, ਉੱਥੇ ਉਸ ਨੂੰ ਨਫ਼ਰਤ ਵੀ ਕਰਦੇ ਹਨ। ਪਰ ਇੱਕ ਭੋਲਾ ਬੰਦਾ ਹੈ ਜੋ ਕਿ ਆਪਣੀਆਂ ਗੱਲਾਂ ਦੇ ਨਾਲ ਲੋਕਾਂ ਨੂੰ ਹਸਾਉਂਦਾ ਹੈ ਤੇ ਲੋਕਾਂ ਦਾ ਦਿਲ ਬਹਿਲਾਉਂਦਾ ਹੈ। ਬਾਕੀ ਤੁਸੀਂ ਸੋਨੂੰ ਸੀਤੋ ਵਾਲੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।